ਦੋਸਤੋ, ਇਸ ਕਹਾਣੀ ਨੂੰ ਜ਼ਰੂਰ ਸੁਣਿਓ, ਅੱਗੇ ਸ਼ੇਅਰ ਵੀ ਕਰਿਓ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਇਓ। ਇਹ ਕਹਾਣੀ ਹੈ ਅਭਿਆਸ ਦੀ। ਅਭਿਆਸ ਕਿੰਨਾ ਜ਼ਰੂਰੀ ਹੈ, ਅਭਿਆਸ ਜਾਣੀ ਕਿ ਪ੍ਰੈਕਟਿਸ। ਕਾਫੀ ਪੁਰਾਣੇ ਸਮੇਂ ਦੀ ਗੱਲ ਹੈ, ਉਦੋਂ ਆਪਣੇ ਆਮ ਪਿੰਡਾਂ ਵਿੱਚ ਸਕੂਲ ਨਹੀਂ ਹੁੰਦੇ ਸਨ। ਦੂਰ ਸ਼ਹਿਰਾਂ ਦੇ ਵਿੱਚ ਸਕੂਲ ਹੁੰਦੇ ਸੀ ਜਾਂ ਕਹਿ ਦਈਏ ਪਾਠਸ਼ਾਲਾ ਹੁੰਦੀਆਂ ਸਨ। ਉੱਥੇ ਇੱਕ ਬੱਚਾ ਪੜ੍ਹਦਾ ਹੁੰਦਾ ਸੀ। ਬੱਚਾ ਕਾਫੀ ਨਲਾਇਕ ਸੀ, ਪੜ੍ਹਾਈ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦਾ ਸੀ। ਉਸ ਦੇ ਮਾਸਟਰ ਨੇ ਦੁਖੀ ਹੋ ਕੇ ਕਿਹਾ ਵੀ ਤੂੰ ਆਪਣੇ ਪਿੰਡ ਵਾਪਸ ਚਲਾ ਜਾ, ਪੜ੍ਹਾਈ ਤੇਰੇ ਵੱਸ ਦੀ ਗੱਲ ਨਹੀਂ, ਤੂੰ ਜਾ ਕੇ ਆਪਣੇ ਮਾਂ-ਬਾਪ ਦੀ ਮਦਦ ਕਰਿਆ ਕਰ। ਫਿਰ ਬੱਚੇ ਨੇ ਕਿਹਾ, ਠੀਕ ਹੈ ਮਾਸਟਰ ਜੀ, ਮੈਂ ਆਪਣੇ ਪਿੰਡ ਚਲਾ ਜਾਂਦਾ, ਕਿਉਂਕਿ ਪੜ੍ਹਾਈ ਮੇਰੇ ਦਿਮਾਗ ਵਿੱਚ ਨਹੀਂ ਆਉਂਦੀ ਹੈ। ਜਦੋਂ ਉਹ ਜਾਣ ਲੱਗਿਆ ਤਾਂ ਉਸਦੇ ਮਾਸਟਰ ਨੇ ਉਸਨੂੰ ਦੁਪਹਿਰ ਦਾ ਭੋਜਨ ਦਿੱਤਾ ਤੇ ਕਿਹਾ, ਜਿੱਥੇ ਵੀ ਤੈਨੂੰ ਕਿਤੇ ਪਾਣੀ ਮਿਲੇ ਤਾਂ ਇਹ ਭੋਜਨ ਛਕ ਲਵੀਂ। ਉਦੋਂ ਪਾਣੀ ਦੇ ਸਰੋਤ ਵੀ ਇੰਨੇ ਜ਼ਿਆਦਾ ਨਹੀਂ ਹੁੰਦੇ ਸਨ। ਤੁਰੇ ਜਾਂਦੇ ਨੂੰ ਰਸਤੇ ਵਿੱਚ ਦੁਪਹਿਰ ਦਾ ਸਮਾਂ ਹੋ ਗਿਆ ਅਤੇ ਉਸਨੇ ਇੱਕ ਖੂਹ ਦੇਖਿਆ। ਉਸ ਬੱਚੇ ਨੇ ਸੋਚਿਆ, ਮੈਂ ਇੱਥੇ ਬੈਠ ਕੇ ਭੋਜਨ ਕਰ ਲੈਂਦਾ ਹਾਂ ਤੇ ਖੂਹ ਦੇ ਵਿੱਚੋਂ ਪਾਣੀ ਕੱਢ ਲੈਂਦਾ ਹਾਂ। ਜਦੋਂ ਖੂਹ ਦੇ ਵਿੱਚੋਂ ਪਾਣੀ ਕੱਢਣ ਗਿਆ ਤਾਂ ਖੂਹ ਦੀ ਰੱਸੀ ਦੇਖੀ, ਉਹ ਕਾਫੀ ਨਰਮ ਸੀ ਤੇ ਖੂਹ ਦੀ ਜਿਹੜੀ ਮੌਣ ਸੀ ਉਹ ਪੱਥਰ ਦੀ ਬਣੀ ਹੋਈ ਸੀ, ਪਰ ਉਸ ਰੱਸੀ ਦੀ ਰਗੜ ਨਾਲ ਉਸ ਪੱਥਰ ਦੇ ਉੱਤੇ ਨਿਸ਼ਾਨ ਬਣੇ ਹੋਏ ਸੀ। ਇਹ ਦੇਖ ਕੇ ਉਹ ਕਾਫੀ ਹੈਰਾਨ ਹੋਇਆ। ਉਸਨੇ ਸੋਚਿਆ ਵੀ ਜੇ ਇੰਨੀ ਨਰਮ ਰੱਸੀ ਇੰਨੇ ਸਖਤ ਪੱਥਰ ਨੂੰ ਘਸਾ ਸਕਦੀ ਹੈ, ਜੇਕਰ ਮੈਂ ਅਭਿਆਸ ਕਰਾਂ, ਮਨ ਲਾ ਕੇ ਪੜ੍ਹਾਈ ਕਰਾਂ, ਤਾਂ ਮੈਂ ਵੀ ਇੱਕ ਚੰਗਾ ਵਿਦਿਆਰਥੀ ਬਣ ਸਕਦਾ ਹਾਂ। ਤੇ ਫਿਰ ਉਹ ਬੱਚਾ ਵਾਪਸ ਸਕੂਲ ਚਲਿਆ ਗਿਆ ਤੇ ਜਾ ਕੇ ਉਸਨੇ ਚੰਗੀ ਤਰ੍ਹਾਂ ਮਿਹਨਤ ਕੀਤੀ ਤੇ ਇੱਕ ਬਹੁਤ ਵਧੀਆ ਵਿਦਿਆਰਥੀ ਬਣਿਆ ਤੇ ਉਸ ਤੋਂ ਬਾਅਦ ਵਿੱਚ ਉਹ ਸੰਸਕ੍ਰਿਤ ਦਾ ਵਿਦਵਾਨ ਵੀ ਬਣਿਆ। ਸੋ ਦੋਸਤੋ, ਅਭਿਆਸ ਕਿੰਨਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਨਿਰੰਤਰ ਅਭਿਆਸ ਨਾਲ ਤਾਂ ਇੱਕ ਨਰਮ ਜਿਹੀ ਰੱਸੀ ਵੀ ਪੱਥਰ ਨੂੰ ਘਸਾ ਦਿੰਦੀ ਹੈ, ਤੇ ਜੇ ਅਸੀਂ ਵੀ ਅਭਿਆਸ ਕਰੀਏ ਤਾਂ ਅਸੀਂ ਵੀ ਹਰ ਚੀਜ਼ ਨੂੰ ਹਾਸਲ ਕਰ ਸਕਦੇ ਹਾਂ। ਇਹ ਸੀ ਅਭਿਆਸ ਦੀ ਕਹਾਣੀ। ਦੋਸਤੋ, ਜੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।